ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ ਪਸ਼ੂਆਂ ਦੀ ਆਵਾਜ਼ ਆਉਣ ਡਈ। ਮਹਾਰਾਜ ਕਹਿੰਦੇ, ਮਰਦਾਨਿਆ, ਵੇਖ ਪਸ਼ੂਆਂ ਦੀ ਆਵਾਜ਼ ਕਿਉਂ ਆ ਰਹੀ ਹੈ? ਅੰਮ੍ਰਿਤ ਵੇਲੇ ਦਾ ਸਮਾਂ ਹੈ। ਭਾਈ ਮਰਦਾਨਾ ਜੀ ਗਏ। ਅੰਮ੍ਰਿਤ ਵੇਲੇ ਪਸ਼ੂਆਂ ਨੂੰ ਹਲਾਲ ਕੀਤਾ ਜਾ ਰਿਹਾ ਸੀ। ਮਹਾਰਾਜ ਇੱਥੇ ਤੇ ਅੰਮ੍ਰਿਤ ਵੇਲੇ ਹੀ ਪਸ਼ੂਆਂ ਨੂੰ ਹਲਾਲ ਕਰਨਾ ਸ਼ੁਰੂ ਕਰਤਾ। ਤੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਉਚਾਰਿਆ ਸੀ, ਲਾਹੌਰ ਸ਼ਹਿਰ ਜਹਿਰ ਕਹਿਰ ਸਵਾ ਪਹਿਰ। ਵੀ ਦਿਨ ਚੜ੍ਹੇ ਨੂੰ ਸਵਾ ਪਹਿਰ ਵੀ ਨਹੀਂ ਹੋਇਆ, ਜ਼ਹਿਰ ਕਹਿਰ ਵਰਤਣ ਲੱਗ ਪਿਆ। ਪਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਾਲ ਆਉਂਦਾ ਮਹੱਲਾ ਤੀਜਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਉਹ ਲਾਹੌਰ ਸ਼ਹਿਰ ਸੀ ਜ਼ਹਿਰ ਕਹਿਰ, ਪਰ ਜਦੋਂ ਗੁਰੂ ਰਾਮਦਾਸ ਜੀ ਦਾ ਆਗਮਨ ਹੋ ਗਿਆ, ਉਹ ਲਾਹੌਰ ਸ਼ਹਿਰ ਅੰਮ੍ਰਿਤਸਰ ਦਾ ਰੂਪ ਬਣ ਗਿਆ।